ਆਈਆਂ। ਅੱਜ ਵੀ ਉਹਨਾਂ ਦੇ ਫੈਸਲਿਆਂ ਨੂੰ ਖਾਲਸਾ ਪੰਥ ਯਾਦ ਕਰਦਾ ਹੈ। ਅੱਠਵੇਂ ਜਥੇਦਾਰ ਬਾਬਾ ਪ੍ਰਹਲਾਦ ਸਿੰਘ ਜੀ, ਨੌਵੇਂ ਜਥੇਦਾਰ ਬਾਬਾ ਗਿਆਨ ਸਿੰਘ ਜੀ, 10ਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਤੇਜਾ ਸਿੰਘ ਜੀ, ਬਾਬਾ ਵਿਨੋਦ ਸਿੰਘ ਜੀ ਤੋਂ ਲੈ ਕੇ 10 ਜਥੇਦਾਰ ਬਾਬਾ ਤੇਜਾ ਸਿੰਘ ਜੀ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ। ਤੇ ਬੁੱਢਾ ਦਲ ਦੇ ਕੋਲ ਹੀ ਅਕਾਲ ਤਖਤ ਸਾਹਿਬ ਦੇ ਪ੍ਰਬੰਧ, ਬੁੱਢਾ ਦਲ ਕੋਲੇ ਹੀ ਸਾਰੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਹੁੰਦਾ ਸੀ। ਬੁੱਢਾ ਦਲ ਜੰਗਾਂ ਯੁੱਧਾਂ ਚਲਿਆ ਗਿਆ। ਤਰਨੇ ਜਿਹੜੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਯੁੱਧ ਕਰਦੇ ਹੋਏ, ਇੱਕ ਦਿਨ ਦੇ ਵਿੱਚ ਹੀ 55,000 ਸਾਡੀਆਂ ਧੀਆਂ ਭੈਣਾਂ, ਜਿਹੜੇ ਸਿੰਘ ਜਿਹੜਿਆਂ ਨੇ ਸ਼ਹੀਦੀ ਦਿੱਤੀ ਸੀ। ਤੇ ਜਿਹੜਾ ਛੋਟਾ ਘੱਲੂਘਾਰਾ ਕਾਹਨੂੰਵਾਨ ਦੇ ਛੰਭ ਦੇ ਵਿੱਚ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਉਸੇ ਹੀ ਹਲਕੇ ਤੋਂ ਨੇ, 25,000 ਇੱਕ ਦਿਨ ਦੇ ਵਿੱਚ ਹੀ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਉੱਥੇ ਜਿਹੜਾ ਯੁੱਧ ਕੀਤਾ, 25,000 ਇੱਕ ਦਿਨ ਦੇ ਵਿੱਚ ਹੀ ਸਿੰਘ ਆਪਣੇ ਸ਼ਹੀਦ ਹੋਏ ਸੀ। ਮੁਗਲ ਤੇ ਪਤਾ ਨਹੀਂ ਕਿੰਨੇ ਝਟਕਾਏ ਸੀ। ਸੋ ਜਾਂਦੇ ਹੋਏ ਜਦੋਂ 11ਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, 12ਵੇਂ ਬਾਬਾ ਚੇਤ ਸਿੰਘ ਜੀ, 13ਵੇਂ ਬਾਬਾ ਸੰਤਾ ਸਿੰਘ ਜੀ, 14ਵੀਂ ਜਗ੍ਹਾ ਤੇ ਦਾਸ ਆਪ ਜੀ ਦੇ ਦਰਸ਼ਨ ਕਰ ਰਿਹਾ। ਅੰਗਰੇਜ਼ਾਂ ਨੇ 1920 ਦੇ ਵਿੱਚ ਗੁਰਦੁਆਰਾ ਐਕਟ ਜਿਹੜਾ ਬਣਾਇਆ, 1925 ਦੇ ਵਿੱਚ ਇਹ ਹੋਂਦ ਚ ਆਇਆ। ਉਦੋਂ ਤੋਂ ਲੈ ਕੇ ਸ਼੍ਰੋਮਣੀ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਸਾਰੇ ਜੰਗਾਂ ਯੁੱਧਾਂ ਦੇ ਵਿੱਚ ਘੋੜੇ ਤੇ ਸਜਾਇਆ ਹੁੰਦਾ ਸੀ। ਰਣਜੀਤ ਨਗਾਰਾ ਆਪ ਜੀ ਦਰਸ਼ਨ ਕਰ ਰਹੇ, ਲਾਓ ਜੀ ਚੋਬਾ ਨਗਾਰਚੀ ਸਿੰਘ ਜੀ। ਉਹ ਇਤਿਹਾਸਕ ਜਿਹੜਾ
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਜਿਹੜਾ ਇਤਿਹਾਸਕ ਜਿਹੜੀ ਕਟਾਰ ਹੈ, ਜਿਹੜੀ ਫੌਲਾਦ ਦੀ ਸਕੇਲੇ ਦੀ ਬਣੀ ਹੋਈ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ, ਦੇਗ ਤੇਗ ਦੇ ਧਣੀ, ਉਹਨਾਂ ਦੇ ਜਿਹੜੇ ਗਾਤਰੇ ਦੀ ਇਹ ਕਟਾਰ ਆਪ ਜੀ ਫੌਲਾਦ ਦੀ ਕਟਾਰ ਸਕੇ, ਜਿਹੜੇ ਉੱਪਰ ਸ਼ੇਰਗਾਹ ਗੁਰੂ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਜਿਹੜੇ ਗਾਤਰੇ ਦੀ ਸ੍ਰੀ ਸਾਹਿਬ ਸ਼ੇਰਗਾਹ ਜਿਹੜੀ ਫੌਲਾਦ ਦੀ ਬਣੀ ਹੋਈ ਹੈ, ਸੁਨਹਿਰੀ ਮੁੱਠਾ ਹੈ। ਆਪ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਗਾਤਰੇ ਦੀ ਸ੍ਰੀ ਸਾਹਿਬ
ਗੱਜ ਕੇ ਜੈਕਾਰੇ ਜਾਵੇ, ਕਲਗੀਧਰ ਪਾਤਸ਼ਾਹ ਪੰਥ ਦੇ ਵਾਲੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਭਾਵੇ।
ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਕਮਰ ਕੱਸੇ ਦੀ ਜਿਹੜੀ ਇਹ ਛੋਟੀ ਢਾਲ ਹੈ, ਬਾਬਾ ਫਤਿਹ ਸਿੰਘ ਜੀ ਜਿਹੜੀ ਹਮੇਸ਼ਾ ਕਮਰ ਕੱਸੇ ਰੱਖਦੇ ਸੀ, ਤੇ ਉਹ ਆਪ ਜੀ ਦਰਸ਼ਨ ਕਰ ਰਹੇ ਹੋ, ਜਿਹੜੀ ਸੁਨਹਿਰੀ ਫੌਲਾਦ ਦੀ ਬਣੀ ਹੋਈ ਹੈ, ਜਿਹਦੇ ਉੱਪਰ ਫਾਰਸੀ ਦੇ ਵਿੱਚ ਲਿਖਿਆ ਹੈ, "ਅਸ ਅਸਮਤ ਇਸ਼ਰਤ ਕੇ ਹੈ ਨਾਨਕ ਬਾਬਾ ਸ਼ਾਹ।" ਜਥੇਦਾਰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਦੋਂ ਦਿੱਲੀ ਫਤਿਹ ਕੀਤੀ ਤੇ ਜਦੋਂ ਦਿੱਲੀ ਫਤਿਹ ਕੀਤੀ, ਇਹ ਜਿਹੜੀ ਸ੍ਰੀ ਸਾਹਿਬ ਹੈ ਫੌਲਾਦ ਦੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਦੇ ਜਿਹੜੀ ਗਾਤਰੇ ਦੇ ਵਿੱਚ ਇਹ ਸ੍ਰੀ ਸਾਹਿਬ ਜੀ, ਆਪ ਜੀ ਉਹਦੇ ਦਰਸ਼ਨ ਕਰ ਰਹੇ ਹੋ। ਗੱਜ ਕੇ ਜੈਕਾਰੇ ਗਜਾਵੇ, ਸ਼ਹੀਦ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੂੰ ਭਾਵੇ। ਮਹਾਨ ਯੋਧੇ ਸੂਰਮੇ, ਜਿਨ੍ਹਾਂ ਨੂੰ ਆਪਾਂ ਅੱਜ ਵੀ ਜਿਨ੍ਹਾਂ ਤੇ ਬਹੁਤ ਵੱਡਾ ਮਾਣ ਕਰਦੇ ਆ, ਉਹਨਾਂ ਨੂੰ ਯਾਦ ਕਰਦੇ ਆ। ਜੇ ਜਥੇਦਾਰ ਹੋਵੇ ਅਕਾਲ ਤਖਤ ਸਾਹਿਬ ਦਾ, ਉਹ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਵਰਗਾ ਹੋਵੇ ਤੇ ਉਹਨਾਂ ਦੇ ਜਿਹੜੇ ਗਾਤਰੇ ਦਾ ਇਹ ਜਿਹੜੀ ਖੰਜਰ ਹੈ, ਜਿਹੜਾ ਫੌਲਾਦ ਤੇ ਸਕੇਲੇ ਦਾ ਬਣਿਆ ਹੋਇਆ, ਆਪ ਜੀ ਆਹਲੂਵਾਲੀਆ, ਉਹਨਾਂ ਦੇ ਜਿਹੜੀ ਢਾਲ ਹੈ ਗੇਂਦੇ ਦੀ ਬਣੀ ਹੋਈ ਹੈ, ਜਿਹਦੇ ਵਿੱਚ ਗੋਲੀ ਵੀ ਨਹੀਂ ਪਾਰ ਹੁੰਦੀ, ਉਹਨਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਢਾਲ ਜਿਹੜੇ ਸੁਨਹਿਰੀ ਉੱਪਰ ਇਹਦੇ ਲੱਗੇ ਹੋਏ ਨੇ ਸਟਾਰ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਭਾਵੇ।
ਇਹ ਜਿਹੜਾ ਫੌਲਾਦ ਦਾ ਗੋਲੀਆ ਹੈ, ਜਦੋਂ ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਹੁਕਮ ਕੀਤਾ ਸੀ, ਸ਼ਮਰੂ ਬੇਗਮ ਜਿਹੜੀ ਸੀ ਤੇ ਇਹ ਜਿਹੜਾ ਉਦੋਂ ਦਾ ਜਿਹੜਾ ਸ਼ਾਹ ਆਲਮ ਦੂਜਾ ਸੀ, ਉਹਨਾਂ ਨੂੰ ਲਿਆ ਕੇ ਤੇ ਇੱਥੇ ਚਰਨੀਂ ਪਾਇਆ ਸੀ ਤੇ ਸਾਰੇ ਗੁਰਦੁਆਰਾ ਸਾਹਿਬਾਨ ਜਿਹੜੇ ਦੁਬਾਰਾ ਉਸਾਰੀਆਂ ਕਰਵਾਈਆਂ, ਉਹ ਬਾਬਾ ਜੱਸਾ ਸਿੰਘ ਜੀ ਜਥੇਦਾਰ ਬੁੱਢਾ ਦਲ ਨੇ ਹੁਕਮ ਕੀਤਾ ਸੀ। ਕਰਨਾਲ ਤੋਂ ਲੈ ਕੇ ਦਿੱਲੀ ਤੱਕ ਬਾਬਾ ਬਘੇਲ ਸਿੰਘ ਜੀ ਦੀ ਡਿਊਟੀ ਹੁੰਦੀ ਸੀ ਤੇ ਉਹਨਾਂ ਨੇ ਜਿਹੜੇ ਹੈ ਜਦੋਂ ਦਿੱਲੀ ਫਤਿਹ ਕੀਤੀ, ਉਹਨਾਂ ਦੇ ਗਾਤਰੇ ਦੇ ਵਿੱਚ ਜਿਹੜਾ ਖੰਡੋ ਖੜਗ ਤੂਕ ਤਾਰੇ ਅਰ ਤੀਰ, ਸਹਿਬ ਸਰੋਹੀ ਸੈਥੀ ਯਹੀ ਹਮਾਰੇ ਪੀਰ, ਤੀਰ ਤੁਹੀ ਸੈਥੀ ਤੁਹੀ, ਤੁਹੀ ਤਵਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ, ਆਜ ਤੁਹੀ ਜਗ ਬੀਰ। ਇਹ ਫੌਲਾਦ ਦਾ ਬਣਿਆ ਹੋਇਆ, ਹਾਥੀ ਤੇ ਚੜ੍ਹ ਕੇ ਬਾਬਾ ਬਘੇਲ ਸਿੰਘ ਜੀ ਇਹਦੇ ਨਾਲ ਯੁੱਧ ਕਰਦੇ ਸੀ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਬਾਬਾ ਬਘੇਲ ਸਿੰਘ ਸਾਹਿਬ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਪੰਥ ਦੇ ਮਹਾਨ ਯੋਧੇ ਸੂਰਮੇ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਜਿਹੜਾ ਦਮਾਲੇ ਦਾ ਅੰਦਰ ਚੱਕਰੀ ਸਜਾਉਂਦੇ ਨੇ ਇੱਕ ਨਿਹੰਗ ਸਿੰਘ ਦਮਾਲੇ ਦੇ ਅੰਦਰ। ਬਾਬਾ ਦੀਪ ਸਿੰਘ ਜੀ ਦਾ ਦਮਾਲਾ ਬਹੁਤ ਜੰਗੀ ਹੁੰਦਾ ਸੀ, ਜਿੱਥੇ ਅਕਾਲ ਤਖਤ ਸਾਹਿਬ ਦੇ ਆਪਾਂ ਉਹਨਾਂ ਦੇ 25 ਜਿਹੜੇ ਵੱਡੇ ਚੱਕਰ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ ਦਰਸ਼ਨ ਕਰਦੇ ਆ। ਇਹ ਚੱਕਰੀ ਜਿਹੜੀ ਸੁਨਹਿਰੀ ਤੇ ਨਾਲ ਹੀ ਫੌਲਾਦ ਦੀ ਬਣੀ ਹੋਈ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਮਾਲੇ ਦੇ ਅੰਦਰ ਸਜਾਉਂਦੇ ਸੀ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ ਸ਼ਹੀਦ।
ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਮਿਸਲ ਸ਼ਹੀਦਾਂ ਦਾ ਜਿਹੜਾ ਜਥੇਦਾਰ ਨਿਯੁਕਤ ਕੀਤਾ, ਜਿਹੜੇ ਬੁੱਢਾ ਦਲ ਦੇ ਦੇਗੀਏ ਸਿੰਘ ਸੀ। ਤੇ ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਸ਼ਹੀਦ ਬਾਬਾ ਬਘੇਲ ਸਿੰਘ ਜੀ। ਬਾਬਾ ਬਘੇਲ ਸਿੰਘ ਜੀ ਜਦੋਂ ਦਿੱਲੀ ਫਤਿਹ ਕੀਤੀ, ਆਪਾਂ ਦੇਖਦੇ ਹਾਂ ਉਹਨਾਂ ਦੇ ਕਮਰ ਕੱਸੇ ਦੇ ਵਿੱਚ ਇਹ ਭਰਮਾਰ ਬੰਦੂਕ ਜਿਹੜੀ ਹੈ ਬਾਬਾ ਬਘੇਲ ਸਿੰਘ ਜੀ ਦੇ ਗਾਤਰੇ ਹੁੰਦੀ ਸੀ। ਬਾਬਾ ਬਘੇਲ ਸਿੰਘ ਜੀ।
ਗੱਜ ਕੇ ਜੈਕਾਰੇ ਗਜਾਵੇ।
ਸਤਿ ਸ੍ਰੀ ਅਕਾਲ।
ਹੁਣ ਆਪ ਜੀ ਦਰਸ਼ਨ ਕਰ ਰਹੇ ਹੋ। ਜਦੋਂ ਆਪਾਂ ਪਿਛਲੇ ਸਾਲ ਜਿਹੜੀ ਉਹਨਾਂ ਦੀ ਜਨਮ ਸ਼ਤਾਬਦੀ ਮਨਾਈ 250 ਸਾਲਾ, ਉਦੋਂ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਇਹ ਤਲਵਾਰ ਜਿਹੜੀ ਹੈ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਤੇ ਜਦੋਂ ਦਿੱਲੀ ਫਤਿਹ ਕੀਤੀ ਉਹਨਾਂ ਦੇ ਗਾਤਰੇ ਦੇ ਵਿੱਚ ਇਹ ਸ੍ਰੀ ਸਾਹਿਬ ਸੀ, ਤੇ ਨਾਲ ਹੀ ਬੁੱਢਾ ਦਲ ਦੇ ਕੋਲ ਇਹ ਸਾਰਾ ਪੁਰਾਤਨ ਵਿਰਸਾ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਚੱਲਿਆ ਆ ਰਿਹਾ। ਸੋ ਆਪ ਜੀ ਜਿੱਥੇ ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਕਰ ਰਹੇ ਹੋ, ਉਹ ਇਤਿਹਾਸਕ ਜਿਹੜੇ ਨਗਾਰੇ ਦੇ ਸਾਰੇ ਸ਼ਸਤਰਾਂ ਦੇ ਦਰਸ਼ਨ ਕੀਤੇ ਨੇ। ਆਪ ਜੀ ਬਹੁਤ ਵੱਡੇ ਭਾਗਾਂ ਵਾਲੇ ਭਾਈ ਬਾਬਾ ਗੁਰਦੇਵ ਸਿੰਘ ਜੀ ਮਹਾਂਪੁਰਖ, ਉਹਨਾਂ ਵੱਲੋਂ ਬਾਬਾ ਧਰਮ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ, ਸਾਰੇ ਮਹਾਂਪੁਰਖ ਆਏ ਨੇ। ਧੰਨਵਾਦ। ਲਓ ਜੀ ਮਹਾਰਾਜ, ਸਾਂਭੋ ਹੁਣ ਆਪਣੀ ਸਟੇਜ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਾਰੇ ਮਹਾਂਪੁਰਖਾਂ ਦਾ ਮਹਾਰਾਜ ਬਹੁਤ ਬਹੁਤ ਧੰਨਵਾਦ। ਪ੍ਰਧਾਨ ਜੀ ਹਰਮੀਤ ਸਿੰਘ ਕਾਲਕਾ ਜੀ, ਸਾਰੀ ਟੀਮ ਦਾ ਬਹੁਤ ਬਹੁਤ। ਹੁਣ ਇੱਕ ਵਾਰੀ ਹਰਮੀਤ ਸਿੰਘ ਕਾਲਕਾ ਜੀ ਨੂੰ ਤੇ ਜਿਹੜੇ ਆਪਣੇ ਕਰਮਸਰ ਤੇ ਆਪਣੇ ਜਨਰਲ ਸੈਕਟਰੀ ਨੇ ਭੁੱਲਰ ਸਾਹਿਬ, ਆ ਜਾਓ, ਇੱਕ ਇੱਕ ਸਰੋਪਾ ਤੇ ਸ੍ਰੀ ਸਾਹਿਬ। ਤੁਸੀਂ ਚਟੰਗੇ ਨਹੀਂ ਸਿੰਘਾਂ ਨੂੰ ਹਾਜ਼ਰ ਕਰਦੇ ਤਾਂ ਦਿੰਦੇ ਆ, ਚਟੰਗੇ ਹਾਜ਼ਰ ਕਰਿਆ ਕਰੋ ਖਾਲਸੇ ਨੂੰ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ।
ਹੈਲੋ, ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੱਜ ਕੇ ਜੈਕਾਰੇ ਜਾਵੇ।
ਸ੍ਰੀ ਅਕਾਲ।
ਧੰਨ ਧੰਨ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਦੇ।
ਆਓ ਜੀ, ਇਹ ਸਨਮਾਨ ਜੋ ਹੁਣ ਪ੍ਰਧਾਨ ਜੀ ਦਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਔਰ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ।
ਜਸਬੀਰ ਜੀ।
ਲਿਆਓ ਬਈ ਲਿਆਓ।
ਸਿੰਘ ਜੀ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਪ੍ਰਧਾਨ ਜੀ ਹੋਰਾਂ ਦਾ ਸਨਮਾਨ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਕੀਤਾ ਗਿਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਭਜੰਗੀਓ ਪਿੱਛੇ ਨੂੰ ਹੋ ਜਾਓ ਹੁਣ। ਜੈਕਾਰ
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਰਮਸਰ ਸਾਹਿਬ ਜੀ ਦਾ ਸਨਮਾਨ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਸਿੰਘ ਸਾਹਿਬ ਜਥੇ।
ਆਵੇ।
ਸਤਿ ਸ੍ਰੀ ਅਕਾਲ। ਮੈਂ।